ਜੋ ਫੈਸਲਾ ਇਹਨਾਂ ਜਥੇਦਾਰਾਂ ਬਾਰੇ ਕੀਤਾ ਵੱਲੋਂ ਕੀਤਾ ਗਿਆ ਅਕਾਲੀ ਲੀਡਰਾਂ ਦੇ ਬਾਰੇ, ਇਹ ਨਜ਼ਰ ਆਉਂਦਾ ਸੀ ਕਿ ਇਹਨਾਂ ਨੂੰ ਹਜ਼ਮ ਨਹੀਂ ਹੋਣਾ ਅਕਾਲੀ ਲੀਡਰਾਂ ਨੂੰ। ਕੁਝ ਸ਼ਬਦ ਵੀ ਕਰੜੇ ਬੋਲਤੇ ਸਟੇਜ ਤੋਂ। ਹੁਣ ਉਹ ਸ਼ਬਦ ਜਿਹੜੇ ਬੋਲੇ, ਫੈਸਲਾ ਭਾਵੇਂ ਪੰਜਾਂ ਦਾ ਸੀ ਤੇ ਭਾਵੇਂ ਅਕਾਲ ਤਖਤ ਦੇ ਜਥੇਦਾਰ ਦਾ ਸੀ, ਉਹ ਬੁਲਾਏ ਗਏ ਹਰਪ੍ਰੀਤ ਸਿੰਘ ਕੋਲੋਂ।
ਹੂੰ ਕਾਫੀ ਸਖਤ ਰਵੱਈਆ ਦਿਖਿਆ ਉਹਨਾਂ ਦਾ।
ਕਾਫੀ ਸਖਤ ਰਵੱਈਆ ਦਿਖਿਆ। ਉਹ ਪਤਾ ਸੀ ਵੀ ਇਹ ਗਾਜ ਜਿਹੜੀ ਹੈ ਉਹ ਗਿਰਨੀ ਹੈ। ਅਕਾਲੀ ਲੀਡਰਾਂ ਵਾਸਤੇ ਇਸ ਤਨਖਾਹਾਂ ਲਵਾ ਲੈਣੀਆਂ ਤੇ ਸੇਵਾ ਕਰਨਾ ਇਹ ਕੋਈ ਨਵੀਂ ਗੱਲ ਨਹੀਂ। ਇਹਨਾਂ ਦੇ ਪਿੱਛੇ ਹਿਸਟਰੀ ਵੇਖ ਲਓ ਤੁਸੀਂ, ਅਕਾਲੀ ਲੀਡਰ ਇਹੀ ਕੁਝ ਕਰਦੇ ਰਹੇ। ਜਿਹੜਾ ਇਹਨਾਂ ਨੇ ਕੱਲ੍ਹ ਫੈਸਲਾ ਕੀਤਾ ਉੱਥੇ ਕਟਾਣਾ ਦੇਗਸਰ ਗੁਰਦੁਆਰੇ ਦੇ ਵਿੱਚ ਜਾ ਕੇ ਮੀਟਿੰਗ ਕਰਕੇ ਐਗਜ਼ੈਕਟਿਵ ਦੀ, ਮੈਂ ਸਮਝਦਾ ਬੜਾ ਮੂਰਖਾਂ ਵਾਲਾ ਫੈਸਲਾ। ਜਦ ਉਹਨੇ ਆਪ ਇੱਕ ਦਿਨ ਪਹਿਲੇ ਬਿਆਨ ਦੇ ਦਿੱਤਾ ਕਿ ਜਿੰਨਾ ਚਿਰ ਮੇਰੇ 'ਤੇ ਲੱਗੇ ਇਲਜ਼ਾਮ ਕਲੀਅਰ ਨਹੀਂ ਹੁੰਦੇ ਓਨਾ ਚਿਰ ਮੈਂ ਜਥੇਦਾਰਾਂ ਦੀ ਮੀਟਿੰਗ 'ਚ ਨਹੀਂ ਜਾਵਾਂਗਾ, ਤੇ ਤੁਸੀਂ ਕਾਹਦੇ ਲਈ ਕਰ ਰਹੇ ਹੋ?
ਨਾਰਾਜ਼ਗੀਆਂ ਦੇ ਦੌਰ ਦੇ ਵਿੱਚ ਕਿਸੇ ਦੀ ਕਿਰਦਾਰ ਕੁਸ਼ੀ ਇਸ ਤਰ੍ਹਾਂ ਕਦਰ ਹੋਣੀ, ਉਹ ਤਾਂ ਖੁਦ ਹੀ ਹਰਪ੍ਰੀਤ ਹਾਲਾਂਕਿ ਪਹਿਲਾਂ ਵੀ ਜਤਾ ਚੁੱਕੇ ਨੇ ਤੇ ਦੁਬਾਰੇ ਵੀ ਉਹਨਾਂ ਨੇ ਬਿਆਨਾਂ 'ਚ ਜਤਾਇਆ ਵੀ ਆਖਰ ਮੇਰੀ ਜਾਣਬੁੱਝ ਕੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ।
ਇਹ ਜਿਸ ਵੇਲੇ ਉਹ ਜਥੇਦਾਰ ਅਕਾਲ ਤਖਤ ਬਣਿਆ ਸੀ ਉਸ ਵੇਲੇ ਬੋਲਦਾ, ਜਾਂ ਜਿਸ ਵੇਲੇ ਦਮਦਮਾ ਸਾਹਿਬ ਦਾ ਜਥੇਦਾਰ ਬਣ ਬਣਿਆ ਸੀ ਉਸ ਵੇਲੇ ਬੋਲਦਾ। ਇਹ ਅੱਜ ਹੀ ਕਿਉਂ ਬੋਲਿਆ? ਇਹਦਾ ਮਤਲਬ ਅੱਜ ਬੋਲਿਆ ਨਹੀਂ, ਉਹਨੂੰ ਲੱਭ ਕੇ ਲਿਆਂਦਾ ਗਿਆ, ਬੁਲਾਇਆ ਗਿਆ, ਕਿਸੇ ਦੇ ਸੰਪਰਕ ਦੇ ਵਿੱਚੋਂ ਆਇਆ ਜਿੱਥੋਂ ਪਤਾ ਲੱਗਾ ਵੀ ਆਹ ਬੰਦਾ ਵਰਤਿਆ ਜਾ ਸਕਦਾ, ਤਾਂ ਉਹਨੂੰ ਵਰਤ ਲਿਆ। ਸਿੱਖ ਸਿਧਾਂਤ ਨੇ ਜਿਨ੍ਹਾਂ ਦੇ ਪਹਿਰੇਦਾਰ ਇਹਨਾਂ ਨੇ ਬਣਨਾ, ਉਹ ਇਹਨਾਂ ਦੇ ਜੀਵਨ ਚੋਂ ਝਲਕਣੇ ਚਾਹੀਦੇ ਨੇ, ਬੋਲਾਂ ਚੋਂ ਪ੍ਰਗਟ ਹੁੰਦੇ ਨੇ। ਹਰਜਿੰਦਰ ਸਿੰਘ ਧਾਮੀ ਜੀ ਨੇ ਬੀਬੀ ਦੇ ਬਾਰੇ ਮੰਦ ਸ਼ਬਦ ਬੋਲੇ, ਕੌੜੇ ਸ਼ਬਦ ਬੋਲੇ। ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਜੋਸ਼ ਦੇ ਵਿੱਚੋਂ ਬੋਲੇ।
ਸਤਿ ਸ਼੍ਰੀ ਅਕਾਲ ਜੀ। ਇਹਨਾਂ ਦਿਨਾਂ ਦੇ ਦੌਰਾਨ ਪੰਥਕ ਮਸਲਿਆਂ ਦੀ ਗੱਲ ਕਰੀਏ ਤਾਂ ਜਿਵੇਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਨਖਾਹੀਆ ਕਰਾਰ ਦਿੱਤਾ ਅਕਾਲੀ ਕਈ ਆਗੂਆਂ ਨੂੰ, ਸੁਖਬੀਰ ਸਿੰਘ ਬਾਦਲ ਵੀ ਵਿੱਚ ਸੀਗੇ। ਉਦੋਂ ਬਾਅਦ ਦੇ ਵਿੱਚ ਇਹ ਦੇਖਿਆ ਜਾਵੇ ਇੱਕ ਬੜੀ ਕਵਾਇਦ ਤੇਜ਼ ਹੋਈ। ਦੋ ਇੰਸੀਡੈਂਟ ਇਸ ਤਰ੍ਹਾਂ ਦੇ ਵਾਪਰੇ ਜਿਹੜੇ ਲਗਾਤਾਰ ਹੁਣ ਕਹੀਏ ਚਰਚਾ 'ਚ ਨੇ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਤਾਂ ਦੇਖਿਆ ਜਾਵੇ ਤਾਂ ਬਿਲਕੁਲ ਕੁਝ ਸਮਾਂ ਹੀ ਹੋਇਆ ਕਿ ਜਦੋਂ ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਲੈ ਕੇ ਵਾਦ ਵਿਵਾਦ ਖੈਰ ਇਸ ਐਲਾਨ ਤੋਂ ਪਹਿਲਾਂ ਵੀ ਸੀ, ਯਾਨੀ ਕਿ ਤਨਖਾਹੀਆ ਕਰਾਰ ਦੇਣ ਤੋਂ ਪਹਿਲਾਂ ਵੀ ਕਿਤੇ ਨਾ ਕਿਤੇ ਕਸ਼ਮਕਸ਼ ਚੱਲ ਰਹੀ ਸੀ। ਦੂਜੇ ਪਾਸੇ ਹਰਜਿੰਦਰ ਸਿੰਘ ਧਾਮੀ, ਸਿੱਖਾਂ ਦੀ ਸਰਮੌਰ ਸੰਸਥਾ ਮੰਨੀ ਜਾਂਦੀ ਹੈ ਐਸਜੀਪੀਸੀ ਦੇ ਪ੍ਰਧਾਨ ਦੇ ਉੱਤੇ ਜਿਹੜੀ ਸ਼ਬਦਾਵਲੀ ਵਰਤਣ ਨੂੰ ਲੈ ਕੇ, ਕਿਉਂਕਿ ਹੁਣ ਤਾਂ ਆਰੋਪ ਵੀ ਨਹੀਂ ਕਹਿ ਸਕਦੇ, ਖੁਦ ਉਹ ਚਿੱਠੀ 'ਚ ਮੰਨ ਗਏ ਨੇਗੇ ਤੇ ਬਕਾਇਦਾ ਤੌਰ ਤੇ ਵੂਮਨ ਕਮਿਸ਼ਨ ਨੂੰ ਵੀ ਲਿਖ ਕੇ ਦੇ ਗਏ ਨੇ। ਪਰ ਪਹਿਲੀ ਦਫਾ ਹੋਇਆ ਕਿ ਐਸਜੀਪੀਸੀ ਦਾ ਪ੍ਰਧਾਨ ਵੂਮਨ ਕਮਿਸ਼ਨ ਦੇ ਅੱਗੇ ਪੇਸ਼ ਹੋਇਆ ਹੋਵੇ, ਜਿਵੇਂ ਕਿ ਬੀਬੀ ਜਗੀਰ ਕੌਰ ਵੀ ਇਹ ਗੱਲ ਕਹਿੰਦੇ ਹੋਏ ਨਜ਼ਰ ਆਏ ਤੇ ਕਈ ਤਰ੍ਹਾਂ ਦੇ ਸਵਾਲ ਉਹਨਾਂ ਨੇ ਚੱਕੇ।
ਸਿੱਖ ਬੁੱਧੀਜੀਵੀ ਰਜਿੰਦਰ ਸਿੰਘ ਖ਼ਾਲਸਾ ਸਾਡੇ ਨਾਲ ਨੇ ਖ਼ਾਲਸਾ ਪੰਚਾਇਤ ਤੋਂ। ਤੇ ਕੀ ਆਖਰਕਾਰ ਇਹਦਾ ਜੇ ਦੇਖਿਆ ਜਾਵੇ ਪੰਥਕ ਤੌਰ ਤੇ ਇੰਨੀਆਂ ਜਿਹੀਆਂ ਚੀਜ਼ਾਂ ਦਾ ਪ੍ਰਭਾਵ ਕੀ ਪੈਂਦਾ? ਕਿਉਂਕਿ ਲੋਕ ਆਗੂਆਂ ਨੂੰ ਦੇਖਦੇ ਨੇ, ਆਗੂਆਂ ਨੂੰ ਸੁਣਦੇ ਨੇ, ਉਦੋਂ ਬਾਅਦ ਵਾਰੀ ਆਉਂਦੀ ਹੈ ਸਿੱਖ ਚਿੰਤਕਾਂ ਦੀ, ਸਿੱਖ ਬੁੱਧੀਜੀਵੀਆਂ ਦੀ, ਕਿ ਉਹ ਜਦੋਂ ਇਸ ਮਸਲਿਆਂ ਨੂੰ ਵਿਚਾਰਦੇ ਨੇ ਤਾਂ ਉਹਦੀ ਇੱਕ ਜਿਹੜਾ ਇੰਪ੍ਰੈਸ਼ਨ ਹੈ ਉਹ ਕੀ ਜਾਂਦਾ ਹੈਗਾ। ਖਾਲਸਾ ਜੀ, ਦੇਖਿਆ ਜਾਵੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜੇ ਗੱਲ ਕਰੀਏ, ਇੱਕ ਉਹਨਾਂ ਦੀ ਛਵੀ ਇਹ ਜ਼ਰੂਰ ਲੋਕਾਂ ਦੇ ਮਨ ਦੇ ਵਿੱਚ ਪ੍ਰੋਜੈਕਟ ਹੋਈ ਆ ਕਿ ਬੜੀ ਸਾਫ਼ ਸੁਥਰੀ ਗੱਲ ਕਰਦੇ ਨੇ ਤੇ ਜਾਇਜ਼ ਗੱਲ ਕਰਦੇ ਨੇ, ਪਰ ਇਹਨਾਂ ਦਿਨਾਂ ਦੇ ਦੌਰਾਨ ਜੋ ਕੁਝ ਹੋਇਆ ਉਹਦੇ 'ਚ ਹਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਵੀ ਸਵਾਲ ਚੁੱਕੇ ਗਏ। ਉਦੋਂ ਬਾਅਦ ਦੇ ਵਿੱਚ ਹਾਲਾਂਕਿ ਉਹ ਖੁਦ ਹੀ ਇਹ ਵੀ ਮੰਨਦੇ ਨਜ਼ਰ ਆਏ ਵੀ ਕਹਿੰਦੇ ਮੈਨੂੰ ਸ਼ਾਇਦ ਪਤਾ ਹੀ ਸੀਗਾ ਵੀ ਇਹ ਚੀਜ਼ਾਂ ਹੋਣਗੀਆਂ। ਇੱਕ ਜਥੇਦਾਰ ਤਖਤ ਦੀ ਜ਼ਿੰਮੇਵਾਰੀ ਹੈ ਉਹਨਾਂ ਦੇ ਕੋਲੇ, ਉਹਨਾਂ ਨੂੰ ਲੈ ਕੇ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਤਾਂ ਲੋਕਾਂ ਦੇ ਮਨ ਦੇ ਵਿੱਚ ਕੀ ਧਾਰਨਾ ਜਾਂਦੀ ਹੈ?
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਦੇਖੋ, ਗੱਲ ਇਹ ਹੈ, ਤੁਸੀਂ ਜਿਹੜੀ ਗੱਲ ਕੀਤੀ ਹੈ ਨਾ ਪਹਿਲਾਂ, ਤੁਸੀਂ ਇੱਕ ਤੇ ਹਰਜਿੰਦਰ ਸਿੰਘ ਧਾਮੀ ਜੀ ਦੀ ਗੱਲ ਕੀਤੀ ਹੈ, ਇੱਕ ਜਥੇਦਾਰ ਹਰਪ੍ਰੀਤ ਸਿੰਘ ਜੀ ਦੀ ਗੱਲ ਕੀਤੀ ਹੈ।
ਜੀ,
ਇੱਕ ਚੀਜ਼ ਦੋਵਾਂ ਵਿੱਚ ਕਾਮਨ ਹੋਈ ਹੈ ਜਿਹਨੂੰ ਤੁਸੀਂ ਨਹੀਂ ਖਿਆਲ ਕੀਤਾ।
ਹੂੰ
ਤੁਸੀਂ ਹਰਜਿੰਦਰ ਸਿੰਘ ਧਾਮੀ ਜੀ ਦਾ ਤੇ ਕਿਹਾ ਕਿ ਉਹਨਾਂ ਨੇ ਬੀਬੀ ਜਗੀਰ ਕੌਰ ਬਾਰੇ ਲਫ਼ਜ਼ ਬੋਲੇ। ਗਿਆਨੀ ਹਰਪ੍ਰੀਤ ਸਿੰਘ ਨੇ ਵੀ ਆਪਣੇ ਬੋਲਣ ਦੇ ਵਿੱਚ ਮੰਦ ਸ਼ਬਦ ਵਰਤੇ ਨੇ। ਮੈਂ ਉਹ ਲਫ਼ਜ਼ ਨਹੀਂ ਦੁਹਰਾਉਣਾ ਚਾਹੁੰਦਾ, ਉਹਨਾਂ ਮੰਦ ਸ਼ਬਦ ਵਰਤੇ ਨੇ।
ਹੂੰ
ਸਭ ਤੋਂ ਪਹਿਲੀ ਤੇ ਗੱਲ ਇਹ ਹੈ, ਅਸੀਂ ਇਹਨਾਂ ਨੂੰ ਆਮ ਮਨੁੱਖਾਂ ਦੇ ਤੌਰ ਤੇ ਨਹੀਂ ਵੇਖ ਸਕਦੇ।
ਹੂੰ
ਦੋਨੋਂ ਸਿੱਖ ਕੌਮ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਬਹੁਤ ਉੱਚੇ ਅਹੁਦਿਆਂ ਤੇ ਨੇ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਿਹੜਾ ਹੈ, ਇਹ ਕੋਈ ਸਿਰਫ ਸਿਆਸੀ ਅਹੁਦਾ ਨਹੀਂ ਹੈ, ਇਹ ਇੱਕ ਧਾਰਮਿਕ ਤੌਰ ਦੇ ਉੱਤੇ ਸਿੱਖਾਂ ਦੇ ਵਾਸਤੇ ਬੜਾ ਵੱਡੇ ਸਨਮਾਨ ਦੀ ਗੱਲ ਹੈ। ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦਾ ਪ੍ਰਧਾਨ, ਉਹਦਾ ਤਾਂ ਬੜਾ ਉੱਚਾ ਧਾਰਮਿਕ ਜੀਵਨ ਹੋਣਾ ਚਾਹੀਦਾ।
ਹੂੰ
ਗਿਆਨੀ ਹਰਪ੍ਰੀਤ ਸਿੰਘ ਜਿਹੜੇ ਪਹਿਲਾਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਤੇ ਹੁਣ ਅੱਜ ਕੱਲ੍ਹ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹ ਵੀ ਕੋਈ ਛੋਟਾ ਅਹੁਦਾ ਨਹੀਂ ਹੈ।
ਹੂੰ
ਜੇ ਇਹਨਾਂ ਦੇ ਅਹੁਦਿਆਂ ਦੀ ਗੱਲ ਕਰੀਏ, ਇਹਨਾਂ ਦੇ ਬੋਲਾਂ ਦੇ ਵਿੱਚ ਤੇ ਹਰ ਲਫ਼ਜ਼ ਗੁਰਮਤਿ ਝਲਕਣੀ ਚਾਹੀਦੀ ਹੈ। ਸਿੱਖ ਸਿਧਾਂਤ ਨੇ ਜਿਨ੍ਹਾਂ ਦੇ ਪਹਿਰੇਦਾਰ ਇਹਨਾਂ ਨੇ ਬਣਨਾ, ਉਹ ਇਹਨਾਂ ਦੇ ਜੀਵਨ ਚੋਂ ਝਲਕਣੇ ਚਾਹੀਦੇ ਨੇ, ਬੋਲਾਂ ਚੋਂ ਪ੍ਰਗਟ ਹੁੰਦੇ ਨੇ।
ਹੂੰ
ਜੇ ਜੀਵਨ 'ਚ ਹੋਣ ਤਾਂ ਬੋਲਾਂ 'ਚ ਪ੍ਰਗਟ ਹੁੰਦੇ ਨੇ, ਬੋਲਾਂ 'ਚੋਂ ਪ੍ਰਗਟ ਹੁੰਦਾ ਜੋ ਜੀਵਨ 'ਚ ਹੁੰਦਾ।
ਹੂੰ
ਹੁਣ ਹਰਜਿੰਦਰ ਸਿੰਘ ਧਾਮੀ ਜੀ ਨੇ ਬੀਬੀ ਦੇ ਬਾਰੇ ਮੰਦ ਸ਼ਬਦ ਬੋਲੇ, ਕੌੜੇ ਸ਼ਬਦ ਬੋਲੇ।
ਹੂੰ
ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਜੋਸ਼ ਦੇ ਵਿੱਚੋਂ ਬੋਲੇ। ਗੁਰਬਾਣੀ ਕਹਿੰਦੀ ਹੈ, ਮਿੱਠਾ ਬੋਲਣ ਨਿਭ ਚਲਣ, ਹੱਥੋਂ ਦੇ ਕੇ ਭਲਾ ਮਨਾਏ। ਮਿੱਠਾ ਬੋਲਣਾ ਤੇ ਨਿਮਰਤਾ। ਸਤਿਗੁਰੂ ਨੇ ਬਾਣੀ ਵਿੱਚ ਕਿਹਾ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਸਾਰੇ ਗੁਣਾਂ ਦਾ ਤੱਤ ਸਾਰ ਐਕਸਟ੍ਰੈਕਟ ਜਿਹੜਾ ਉਹ ਦੋ ਚੀਜ਼ਾਂ ਦੇ ਵਿੱਚ ਹੈ, ਇੱਕ ਮਿੱਠਾ ਬੋਲਣਾ ਤੇ ਦੂਜਾ ਨਿਮਰਤਾ। ਹੁਣ ਦੋਨਾਂ ਦੇ ਬੋਲਾਂ ਦੇ ਵਿੱਚ ਨਾ ਮਿਠਾਸ ਨਜ਼ਰ ਆਉਂਦੀ ਹੈ ਤੇ ਨਾ ਨਿਮਰਤਾ ਨਜ਼ਰ ਆਉਂਦੀ ਹੈ। ਦੋਨਾਂ ਦੇ ਬੋਲਾਂ 'ਚ ਹੰਕਾਰ ਨਜ਼ਰ ਆਉਂਦਾ। ਔਰ ਸਤਿਗੁਰੂ ਬਾਣੀ ਦੇ ਵਿੱਚ ਕਹਿੰਦੇ ਨੇ, ਹਰ ਜੀਉ ਹੰਕਾਰ ਨਾ ਭਾਵਈ, ਪਰਮੇਸ਼ਰ ਨੂੰ ਹੰਕਾਰ ਨਹੀਂ ਚੰਗਾ ਲੱਗਦਾ। ਜਿਹੜੇ ਸਭ ਤੋਂ ਭੈੜੇ ਔਗਣ ਨੇ ਉਹਨਾਂ ਦੇ ਵਿੱਚ ਹੰਕਾਰ ਨੂੰ ਮੰਨਿਆ ਜਾਂਦਾ। ਦੋਨਾਂ ਦੇ ਬੋਲਾਂ ਦੇ ਵਿੱਚੋਂ ਜਿੱਥੇ ਕੁੜਤਨ ਨਜ਼ਰ ਆਉਂਦੀ ਹੈ, ਨਫ਼ਰਤ ਨਜ਼ਰ ਆਉਂਦੀ ਹੈ, ਉੱਥੇ ਹੰਕਾਰ ਵੀ ਨਜ਼ਰ ਆਉਂਦਾ। ਇਸ ਗੱਲ ਦਾ ਮੈਨੂੰ ਨਿੱਜੀ ਤੌਰ 'ਤੇ ਮੈਂ ਬੜਾ ਦੁੱਖ ਮਹਿਸੂਸ ਕੀਤਾ ਵੀ ਸਾਡੀ ਐਡੀਆਂ ਉੱਚੀਆਂ ਸੰਸਥਾਵਾਂ 'ਤੇ ਬੈਠੇ ਲੋਕ ਜਿਹੜੇ ਨੇ, ਅਗਰ ਉਹਨਾਂ ਦਾ ਦੇਖੋ ਬਾਹਰ ਜੋ ਆਇਆ ਨਾ, ਉਹ ਆਇਆ ਜਿਹੜਾ ਅੰਦਰ ਸੀ। ਜਿਸ ਵੇਲੇ ਬੰਦਾ ਜੋਸ਼ ਦੇ ਵਿੱਚ, ਗੁੱਸੇ ਦੇ ਵਿੱਚ ਬੋਲਦਾ ਨਾ, ਫਿਰ ਸੱਚ ਅੰਦਰੋਂ ਆ ਜਾਂਦਾ।
ਧਾਮੀ ਸਾਹਿਬ ਨੇ ਤਾਂ ਲਿਖਤੀ ਦਿੱਤਾ, ਕਹਿੰਦੇ ਮੈਂ ਤਣਾਅ 'ਚ ਆ ਗਿਆ ਸੀ।
ਚਾਹੇ ਤਣਾਅ 'ਚ ਆ ਗਏ ਸੀ ਜਾਂ ਜੋ ਵੀ ਕਾਰਨ ਸੀ, ਅੰਦਰ ਸੀ ਨਾ ਇਹ ਕੁੜਤਨ, ਕੋਈ ਬਾਹਰ ਆਈ ਨਾ, ਉਸ ਤਣਾਅ ਦੇ ਵਿੱਚ ਉਹ ਕੁੜਤਨ ਬਾਹਰ ਆਈ ਨਾ। ਫਿਰ ਧਾਮੀ ਸਾਹਿਬ ਨੇ ਤਾਂ ਚਲੋ ਮਾਫੀ ਮੰਗ ਲਈ, ਗਿਆਨੀ ਹਰਪ੍ਰੀਤ ਸਿੰਘ ਤੁਹਾਨੂੰ ਜਸਟੀਫਾਈ ਕਰ ਰਿਹਾ, ਉਹਨੇ ਮਾਫੀ ਨਹੀਂ ਮੰਗੀ। ਉਹ ਕਹਿੰਦਾ ਇਹ ਤਾਂ ਸਾਡਾ ਸੁਭਾਅ ਹੈ, ਜੇ ਤੁਹਾਡਾ ਇਹ ਸੁਭਾਅ ਹੈ ਤੇ ਤੁਸੀਂ ਜਥੇਦਾਰ ਦੇ ਅਹੁਦੇ 'ਤੇ ਬੈਠੇ ਹੋ ਤੇ ਸਾਰੀ ਕੌਮ ਵਾਸਤੇ ਸ਼ਰਮ ਦੀ ਗੱਲ ਹੈ। ਤੁਸੀਂ ਪਹਿਲਾਂ ਆਪਣੇ ਵਿਵਹਾਰ ਨੂੰ ਤਾਂ ਠੀਕ ਕਰੋ। ਗਿਆਨੀ ਹਰਪ੍ਰੀਤ ਸਿੰਘ ਦੇ ਵਿੱਚ ਹਰ ਮਨੁੱਖ ਚੰਗਿਆਈਆਂ ਵੀ ਹੁੰਦੀਆਂ, ਬੁਰਿਆਈਆਂ ਵੀ ਹੁੰਦੀਆਂ, ਮੈਂ ਇਹ ਨਹੀਂ ਕਹਿੰਦਾ ਕੋਈ ਵੀ ਦੁੱਧ ਧੋਤਾ ਨਹੀਂ। ਅਸੀਂ ਆਪਣੇ ਅੰਦਰ ਝਾਤੀ ਮਾਰੀ, ਅਸੀਂ ਦੁੱਧ ਧੋਤੇ ਹਾਂ, ਸਾਡੇ ਅੰਦਰ ਬੜੀਆਂ ਕਮੀਆਂ ਹੋਣਗੀਆਂ। ਲੇਕਿਨ ਇੱਕ ਗੱਲ ਜਿਹੜੀ ਹੈ ਨਾ, ਉਹ ਬੜੀ ਪੱਕੀ ਹੈ ਕਿ ਆਚਰਣ ਪੱਖੋਂ ਜਿਹੜਾ ਗੁਰਸਿੱਖ ਦਾ ਆਚਰਣ ਹੋਣਾ ਚਾਹੀਦਾ, ਜਿਹੜੇ ਗੁਰਸਿੱਖ ਦੇ ਬੋਲ ਹੋਣੇ ਚਾਹੀਦੇ ਨੇ, ਜਿਹੜਾ ਗੁਰਸਿੱਖ ਦਾ ਰਵੱਈਆ ਹੋਣਾ ਚਾਹੀਦਾ, ਉਹ ਨਹੀਂ ਪ੍ਰਗਟ ਹੋਇਆ। ਇਹ ਬੜੀ ਦੁਖਦਾਈ ਗੱਲ ਹੈ। ਬਾਕੀ ਜਿਹੜੀ ਹੁਣ ਤੁਸੀਂ ਗੱਲ ਕੀਤੀ ਹੈ, ਦੇਖੋ ਜੋ ਫੈਸਲਾ ਇਹਨਾਂ ਜਥੇਦਾਰਾਂ ਬਾਰੇ ਕੀਤਾ ਵੱਲੋਂ ਕੀਤਾ ਗਿਆ ਅਕਾਲੀ ਲੀਡਰਾਂ ਦੇ ਬਾਰੇ, ਇਹ ਇਹ ਨਜ਼ਰ ਆਉਂਦਾ ਸੀ ਕਿ ਇਹਨਾਂ ਨੂੰ ਹਜ਼ਮ ਨਹੀਂ ਹੋਣਾ ਅਕਾਲੀ ਲੀਡਰਾਂ ਨੂੰ। ਜਿੱਥੋਂ ਤੱਕ ਤੇ ਗੱਲ ਹੈ ਸੇਵਾ ਕਰਨ ਦੀ, ਉਹਦੇ ਵਿੱਚ ਤਾਂ ਕੋਈ ਪ੍ਰੋਬਲਮ ਨਹੀਂ ਸੀ। ਜੇ ਸੇਵਾ ਕਰਕੇ ਮੁੜ ਕੇ ਵਾਪਸ ਲੀਡਰੀ ਮਿਲਦੀ ਹੈ ਤਾਂ ਉਹਦੇ 'ਚ ਕੀ ਸਮੱਸਿਆ?
ਹੂੰ
ਜਿਹੜੀ ਉਹਨਾਂ ਨੇ ਇਹ ਕੰਡੀਸ਼ਨ ਲਾਤੀ ਕਿ ਤਿੰਨ ਦਿਨਾਂ 'ਚ ਇਹਨਾਂ ਦੇ ਅਸਤੀਫੇ ਪ੍ਰਵਾਨ ਕਰੋ, ਕੁਝ ਸ਼ਬਦ ਵੀ ਕਰੜੇ ਬੋਲਤੇ ਸਟੇਜ ਤੋਂ।
ਹੂੰ
ਹੁਣ ਉਹ ਸ਼ਬਦ ਜਿਹੜੇ ਬੋਲੇ, ਫੈਸਲਾ ਭਾਵੇਂ ਪੰਜਾਂ ਦਾ ਸੀ ਤੇ ਭਾਵੇਂ ਅਕਾਲ ਤਖਤ ਦੇ ਜਥੇਦਾਰ ਦਾ ਸੀ, ਉਹ ਬੁਲਾਏ ਗਏ ਹਰਪ੍ਰੀਤ ਸਿੰਘ ਕੋਲੋਂ।
ਹੂੰ ਕਾਫੀ ਸਖਤ ਰਵੱਈਆ ਦਿਖਿਆ ਉਹਨਾਂ ਦਾ।
ਕਾਫੀ ਸਖਤ ਰਵੱਈਆ ਦਿਖਿਆ। ਉਹ ਪਤਾ ਸੀ ਵੀ ਇਹ ਗਾਜ ਜਿਹੜੀ ਹੈ ਉਹ ਗਿਰਨੀ ਹੈ, ਕਿਉਂਕਿ ਉਹਨਾਂ ਨੂੰ ਹੁਣ ਰਾਹ ਨਹੀਂ ਲੱਭ ਰਿਹਾ। ਪਹਿਲਾਂ ਉਹਨਾਂ ਨੇ ਜਾ ਕੇ ਤੇ ਫੈਸਲਾ ਕਰਾ ਲਿਆ ਵੀ ਵੀਹ ਦਿਨ ਦਾ ਹੋਰ ਟਾਈਮ ਦੇ ਦਿਓ।
ਹੂੰ
ਅਸਲ ਵੀਹ ਦਿਨ ਦਾ ਨਹੀਂ ਸੀ, ਕਿਉਂਕਿ ਦੋ ਤਰੀਕ ਨੂੰ ਹੋਇਆ ਸੀ ਤੇ ਤਿੰਨ ਤਰੀਕ ਤਿੰਨ ਦਿਨ ਦਾ ਉਹਨਾਂ ਟਾਈਮ ਦਿੱਤਾ ਸੀ, ਪੰਜ ਤਰੀਕ ਹੋ ਗਈ ਤੇ ਪੰਦਰਾਂ ਦਿਨ ਹੋਰ ਇਹਨਾਂ ਮੰਗੇ ਤੇ ਵੀਹ ਤਰੀਕ ਤੱਕ ਦਾ ਜਿਹੜਾ ਨਾ ਉਹ ਗੱਲ ਹੋ ਗਈ।
ਹੂੰ
ਹੁਣ ਵੀਹ ਤਰੀਕ ਤੇ ਆ ਗਈ, ਅੱਜ ਵੀਹ ਤਰੀਕ ਹੈ।
ਹੂੰ
ਹੁਣ ਉਸ ਤੋਂ ਪਹਿਲਾਂ ਕੋਈ ਨਾ ਕੋਈ ਡਰਾਮਾ ਜਿਹੜਾ ਉਹ ਹੋਣਾ ਸੀ। ਜੇ ਹਰਪ੍ਰੀਤ ਸਿੰਘ ਤੇ ਇਲਜ਼ਾਮ ਲੱਗੇ ਨੇ ਤੇ ਉਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਲੇਕਿਨ ਇਹ ਗੱਲ ਇੱਕ ਬੜਾ ਵੱਡਾ ਸਵਾਲ ਹੈ ਵੀ ਉਹ ਇਲਜ਼ਾਮ ਲਾਉਣ ਵਾਲਾ ਜਿਹੜਾ ਉਹਦਾ ਆਪਣਾ ਕੀ ਕਿਰਦਾਰ ਹੈ, ਇਹ ਕਦੋਂ ਦਾ ਕੇਸ ਹੈ, ਕੀ ਸੰਬੰਧ ਹੈ।
ਹੂੰ
ਉਹ ਤੇ ਬੜਾ ਚਿਰ ਹੋ ਗਿਆ ਹੈ, ਡਾਈਵੋਰਸ ਹੋ ਚੁੱਕਾ ਉਹਦਾ, ਅੱਜ ਉਹਨੂੰ ਕਿੱਥੋਂ ਯਾਦ ਆ ਗਿਆ?
ਹੂੰ ਫਿਰ ਯਾਨੀ ਕਿ ਇਹ ਪਲੈਨਡ ਪਲੈਨਡ ਹੈ ਜੀ ਸਾਰਾ ਇਹ?
ਦੇਖੋ, ਕੋਈ ਤੇ ਉਹਨੂੰ ਲੱਭ ਕੇ ਲਿਆਇਆ ਹੀ ਹੈ ਨਾ।
ਹੂੰ
ਉਹਦੀ ਆਪਣੀ ਇੰਨੀ ਔਕਾਤ ਨਹੀਂ ਸੀ ਵੀ ਉਹ ਆ ਕੇ ਤੇ ਮੀਡੀਆ ਸਾਹਮਣੇ ਬਿਆਨ ਦੇਵੇ ਤੇ ਉਹਨੂੰ ਚੁੱਕ ਲਿਆ ਜਾਵੇ।
ਹੂੰ
ਉਹਨੂੰ ਆਖਰ ਪ੍ਰਗਟ ਕੀਤਾ ਗਿਆ। ਮੈਂ ਤੇ ਇਹੀ ਸਮਝਣਾ ਕਿ ਉਹਨੂੰ ਇਸ ਮਕਸਦ ਵਾਸਤੇ ਖਾਸ ਤੌਰ ਤੇ ਲਿਆਂਦਾ ਗਿਆ।
ਅੱਛਾ ਜੀ, ਜਿਵੇਂ ਗਿਆਨੀ ਹਰਪ੍ਰੀਤ ਹੋਰਾਂ ਨੇ ਜਿਸ ਤਰ੍ਹਾਂ ਦੇ ਨਾਲ ਉੱਥੇ ਫੈਸਲਾ ਸੁਣਾਇਆ, ਸਖਤ ਸ਼ਬਦ ਸੀ ਜਿਵੇਂ ਤੁਸੀਂ ਕਿਹਾ ਤੇ ਲੋਕਾਂ ਨੇ ਮਹਿਸੂਸ ਕਰਿਆ, ਉਹਦੇ ਨਾਲ ਇਹ ਇਹ ਇੱਕ ਨਿਮਾਣੇ ਸਿੱਖ ਦੇ ਤੌਰ ਦੇ ਉੱਤੇ ਜਦੋਂ ਤਨਖਾਹਾਂ ਲੱਗੀਆਂ ਤੇ ਅੱਗੇ ਉਹਨੂੰ ਪ੍ਰਵਾਨ ਕਰਿਆ, ਉਦੋਂ ਬਾਅਦ ਵੀ ਲੱਗਦਾ ਵੀ ਜਿਵੇਂ ਵੀ ਪਹਿਲਾਂ ਹੀ ਨਿਸ਼ਚਿਤ ਹੋ ਗਿਆ ਸੀ, ਤਾਂ it means ਹਜੇ ਵੀ ਉਹ ਨਿਮਾਣੇ ਸਿੱਖ ਦੇ ਤੌਰ ਦੇ ਉੱਤੇ ਅਸੀਂ ਆਪਦੀਆਂ ਪੁਰਾਣੀਆਂ ਚੀਜ਼ਾਂ ਨਹੀਂ ਛੱਡੀਆਂ ਹੈਗੀਆਂ।
ਇਹਦੇ ਬਾਰੇ ਦੋਨੋਂ ਪਾਸੇ ਦੀ ਗੱਲ ਕਰਾਂਗਾ ਮੈਂ।
ਹੂੰ
ਪਹਿਲਾਂ ਤੇ ਹਰਪ੍ਰੀਤ ਸਿੰਘ ਦਾ ਜਿਹੜਾ ਲਹਿਜ਼ਾ ਸੀ, ਜਿਹੜੇ ਅਹੁਦੇ ਤੋਂ ਬੈਠੇ ਨੇ ਉਹਨਾਂ ਦਾ ਲਹਿਜ਼ਾ ਜਿਹੜਾ ਨਿਮਰਤਾ ਵਾਲਾ ਹੋਣਾ ਚਾਹੀਦਾ, ਪਿਆਰ ਵਾਲਾ ਹੋਣਾ ਚਾਹੀਦਾ, ਲੇਕਿਨ ਦ੍ਰਿੜਤਾ ਹੋਣੀ ਚਾਹੀਦੀ ਹੈ। ਦ੍ਰਿੜਤਾ ਦੇ ਵਿੱਚ ਤੇ ਜੋਸ਼ ਦਿਖਾਉਣ ਦੇ ਵਿੱਚ ਫਰਕ ਹੁੰਦਾ। ਪਰ ਚਲੋ, ਜਿਹੋ ਜਿਹੇ ਫੈਸਲੇ ਸੁਣਾਏ ਸੀ ਉਹਦੇ ਵਿੱਚ ਉਹਨਾਂ ਨੇ ਜੋਸ਼ ਵੀ ਦਿਖਾਇਆ।
ਹੂੰ
ਅਕਾਲੀ ਲੀਡਰਾਂ ਵਾਸਤੇ ਇਸ ਤਨਖਾਹਾਂ ਲਵਾ ਲੈਣੀਆਂ ਤੇ ਸੇਵਾ ਕਰਨਾ ਇਹ ਕੋਈ ਨਵੀਂ ਗੱਲ ਨਹੀਂ। ਇਹਨਾਂ ਦੇ ਪਿੱਛੇ ਹਿਸਟਰੀ ਵੇਖ ਲਓ ਤੁਸੀਂ, ਅਕਾਲੀ ਲੀਡਰ ਇਹੀ ਕੁਝ ਕਰਦੇ ਰਹੇ ਨੇ ਔਰ ਬਾਅਦ ਦੇ ਵਿੱਚ ਅਕਾਲ ਤਖਤ 'ਤੇ ਪੇਸ਼ ਹੋ ਗਏ ਜਾਂ ਪੇਸ਼ ਕਰਵਾ ਲਿਆ ਆਪਣੇ ਆਪ ਨੂੰ, ਤਨਖਾਹਾਂ ਲਵਾ ਲਈਆਂ ਤੇ ਸੇਵਾ ਕਰ ਲਈ। ਬਾਅਦ 'ਚ ਕੀ ਹੈ ਵੀ ਕੁਰਸੀਆਂ ਫਿਰ ਮਿਲ ਗਈਆਂ। ਜੇ ਇਹਨਾਂ ਨੂੰ ਰਾਜ ਸੱਤਾ ਮੁੜ ਕੇ ਵਾਪਸ ਮਿਲ ਜਾਏ ਤੇ ਇਹਨਾਂ ਨੂੰ ਪਤਾ ਹੋਵੇ ਵੀ ਇਹਦੇ ਨਾਲ ਸਾਨੂੰ ਰਾਜ ਸੱਤਾ ਮਿਲ ਸਕਦੀ ਹੈ, ਇਹ ਕੁਝ ਵੀ ਕਰਨ ਨੂੰ ਤਿਆਰ ਨੇ। ਇੱਥੇ ਪ੍ਰੋਬਲਮ ਕਿੱਥੇ ਬਣੀ ਵੀ ਇੱਕ ਤੇ ਸੇਵਾ ਲਾਤੀ ਗਈ, ਨਾਲੇ ਇਹ ਕਹਿ ਗਿਆ ਕਿ ਤਿੰਨ ਤਰੀਕ ਤੱਕ, ਤਿੰਨ ਦਿਨਾਂ ਦੇ ਅੰਦਰ ਇਹਨਾਂ ਦੇ ਸਾਰੇ ਅਸਤੀਫੇ ਜਿਹੜੇ ਆ ਲੈ ਕੇ ਤੇ ਉਹ ਪ੍ਰਵਾਨ ਕਰੋ ਤੇ ਮੁੜ ਕੇ ਸਾਰੀ ਜਥੇਬੰਦੀ ਦਾ ਗਠਨ ਕਰੋ।
ਹੂੰ
ਉਹ ਹਜ਼ਮ ਨਹੀਂ ਹੋਇਆ। ਸੇਵਾ ਕਰਨ ਨੂੰ ਤਾਂ ਉਹਨਾਂ ਨੇ ਕਰਤੀ, ਦੁਨੀਆ ਨੂੰ ਵਿਖਾਉਣ ਵਾਸਤੇ, ਸਿੱਖਾਂ ਨੂੰ ਵਿਖਾਉਣ ਵਾਸਤੇ ਵੀ ਅਸੀਂ ਅਕਾਲ ਤਖਤ ਨੂੰ ਪੂਰੀ ਤਰ੍ਹਾਂ ਸਮਰਪਿਤ ਹਾਂ, ਸਾਨੂੰ ਜੇ ਸੇਵਾ ਲਾਈ ਗਈ ਹੈ ਅਸੀਂ ਉਹ ਸੇਵਾ ਕਰਤੀ ਹੈ।
ਹੂੰ
ਲੇਕਿਨ ਅੰਦਰ ਜਿਹੜੀ ਉਹ ਕੁਰਸੀ ਦੀ ਲਾਲਸਾ ਜਿਸ ਕਰਕੇ ਸੇਵਾ ਕੀਤੀ ਜਾ ਰਹੀ ਹੈ
ਹੂੰ
ਉਹ ਪ੍ਰਾਪਤ ਨਹੀਂ ਹੋ ਰਹੀ ਸੀ। ਉਹਦੇ ਕਰਕੇ ਫਿਰ ਸਾਰੀ ਵਿਉਂਤਬੰਦੀ ਬਦਲਣੀ ਸ਼ੁਰੂ ਹੋ ਗਈ। ਪਹਿਲਾਂ ਤਿੰਨ ਦਿਨਾਂ ਤੋਂ ਪੰਦਰਾਂ ਦਿਨ ਦਾ ਹੋਰ ਟਾਈਮ ਮੰਗਿਆ ਗਿਆ। ਦੋ ਤਰੀਕ ਨੂੰ ਫੈਸਲਾ ਹੋਇਆ, ਤਿੰਨ ਦਿਨ ਦਾ ਟਾਈਮ ਸੀ, ਪੰਜ ਤਰੀਕ ਖਤਮ ਹੋ ਗਿਆ।
ਹੂੰ
ਫਿਰ ਉਹ ਮੰਗ ਕੇ ਪੰਦਰਾਂ ਦਿਨ ਦਾ ਹੋਰ ਕਰਾ ਕੇ ਵੀਹ ਤਰੀਕ ਤੱਕ ਹੋ ਗਿਆ। ਅੱਜ ਵੀਹ ਤਰੀਕ ਹੋ ਗਈ ਤੇ ਹੁਣ ਉਸ ਤੋਂ ਪਹਿਲਾਂ ਕੁਝ ਨਾ ਕੁਝ ਜਿਹੜੀ ਹੈ ਉਹ ਵਿਉਂਤਬੰਦੀ ਹੋਣੀ ਸੀ।
ਹੂੰ
ਹੁਣ ਉਹਦੇ ਵਿੱਚ ਹਰਪ੍ਰੀਤ ਸਿੰਘ ਕਿਉਂਕਿ ਬੜਾ ਅਗਰੈਸਿਵ ਨਜ਼ਰ ਆਉਂਦਾ ਸੀ, ਉਹ ਹੋ ਗਿਆ ਵੀ ਇਹਨੂੰ ਕਿਸੇ ਤਰ੍ਹਾਂ ਪਾਸੇ ਕਰਤਾ ਜਾਏ। ਜਿਹੜਾ ਇਹਨਾਂ ਨੇ ਕੱਲ੍ਹ ਫੈਸਲਾ ਕੀਤਾ ਉੱਥੇ ਕਟਾਣਾ ਦੇਗਸਰ ਗੁਰਦੁਆਰੇ ਦੇ ਵਿੱਚ ਜਾ ਕੇ ਮੀਟਿੰਗ ਕਰਕੇ ਐਗਜ਼ੈਕਟਿਵ ਦੀ, ਮੈਂ ਸਮਝਦਾ ਬੜਾ ਮੂਰਖਾਂ ਵਾਲਾ ਫੈਸਲਾ।
ਹੂੰ
ਜਦ ਉਹਨੇ ਆਪ ਇੱਕ ਦਿਨ ਪਹਿਲੇ ਬਿਆਨ ਦੇ ਦਿੱਤਾ ਕਿ ਜਿੰਨਾ ਚਿਰ ਮੇਰੇ 'ਤੇ ਲੱਗੇ ਇਲਜ਼ਾਮ ਕਲੀਅਰ ਨਹੀਂ ਹੁੰਦੇ ਓਨਾ ਚਿਰ ਮੈਂ ਜਥੇਦਾਰਾਂ ਦੀ ਮੀਟਿੰਗ 'ਚ ਨਹੀਂ ਜਾਵਾਂਗਾ, ਤੇ ਤੁਸੀਂ ਕਾਹਦੇ ਲਈ ਕਰ ਰਹੇ ਹੋ?
ਹੂੰ ਹੂੰ ਵੀ ਜਦੋਂ ਉਹਨਾਂ ਨੇ ਆਪ ਹੀ ਕਹਿਤਾ ਸੀ ਵੀ ਮੈਂ ਪਾਸੇ ਆ।
ਹੁਣ ਤੁਸੀਂ ਵੀ ਇਹੀ ਕੀਤਾ ਨਾ, ਜਦ ਉਹਨੇ ਆਪ ਹੀ ਕਿਹਾ ਵੀ ਮੈਂ ਪਾਸੇ ਹਾਂ, ਮੈਂ ਨਹੀਂ ਜਾਵਾਂਗਾ, ਫਿਰ ਤੁਹਾਡੇ ਕਰਨ ਦਾ ਕੀ ਫਾਇਦਾ?
ਹੂੰ
ਤੁਹਾਡੇ ਕਰਨ ਦੀ ਲੋੜ ਕਿੱਥੇ ਸੀ?
ਪਰ ਇਹਦੇ 'ਚ ਦੇਖਿਆ ਜਾਵੇ ਜਿਵੇਂ ਹੁਣ ਫੇਰ ਮਸਲਾ ਚਰਚਾ ਹੋਈ ਸ਼ੁਰੂ ਹੋ ਗਈ, ਆਪਾਂ ਵੀ ਉਸੇ ਚੀਜ਼ ਨੂੰ ਲੈ ਕੇ ਕਰ ਰਹੇ ਹਾਂ ਜੀ ਗੱਲ। ਇਹ ਲੱਗਦਾ ਨਹੀਂ ਵੀ ਜਿਹੜੀ ਇੱਕ ਇਹ ਤਨਖਾਹੀਆ ਕਰਾਰ ਦੇਣਾ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮ ਸੁਣਾਇਆ ਜਾਣਾ, ਉਹ ਚੀਜ਼ਾਂ ਨੂੰ ਲੈ ਕੇ ਜਿਹੜੀ ਲੱਗਦਾ ਸੀਗਾ ਵੀ ਜਿਵੇਂ ਤੁਸੀਂ ਕਿਹਾ ਵੀ ਆਖਰ ਲੋਕਾਂ ਦੇ ਅੱਗੇ ਤਾਂ ਇਹ ਸੀ ਵੀ ਸਾਫ਼ ਹੋ ਗਿਆ ਸਾਰਾ ਕੁਛ, ਉਹ ਤਾਂ ਦੁਬਾਰੇ ਫਿਰ ਚਰਚਾ ਖੜੀ ਹੋ ਗਈ। ਦੁਬਾਰੇ ਫਿਰ ਨਹੀਂ ਲੱਗਦਾ ਵੀ ਦੁਬਾਰੇ ਫਿਰ ਇਹਨਾਂ ਤੇ ਸਵਾਲ ਚੁੱਕੇ ਜਾਣਗੇ ਵੀ ਭਾਈ ਤੁਸੀਂ ਤਾਂ ਫਿਰ ਉਹੀ ਕੰਮ ਕਰਤਾ?
ਦੇਖੋ, ਇੱਕ ਚੀਜ਼ ਮੈਂ ਤੁਹਾਨੂੰ ਦੱਸਾਂ, ਇਹ ਜਥੇਦਾਰਾਂ ਨੇ ਪਹਿਲੀ ਵਾਰੀ ਇੰਨੀ ਦੀ ਜੁਰਤ ਦਿਖਾਈ ਹੈ।
ਹੂੰ
ਜਿਹੜਾ ਫੈਸਲਾ ਸੀ ਸੇਵਾ ਕਰਨ ਦਾ, ਉਹ ਤਾਂ ਠੀਕ ਹੈ, ਪਹਿਲੇ ਵੀ ਜਥੇਦਾਰ ਵੀ ਕਰਦੇ ਰਹੇ ਨੇ। ਜਿਹੜਾ ਉਹਨਾਂ ਨੇ ਕਹਿ ਤਾ ਕਿ ਇਹ ਸਾਰੇ ਰਿਜ਼ਾਈਨ ਕਰਨ ਤੇ ਮੁੜ ਕੇ ਸਾਰਾ ਹੋਵੇ, ਇਹ ਪਹਿਲਾਂ ਕਿਸੇ ਨੇ ਨਹੀਂ ਕੀਤਾ ਸੀ।
ਹੂੰ
ਪਹਿਲਾਂ ਤਾਂ ਇਹ ਹੁੰਦਾ ਸੀ ਵੀ ਸਾਰੇ ਇਕੱਠੇ ਹੋ ਜਾਓ, ਇਹਨਾਂ ਦੇ ਥੱਲੇ ਇਕੱਠੇ ਹੋ ਜਾਓ, ਇਹਨਾਂ ਨੂੰ ਲੀਡਰ ਮੰਨ ਲਓ, ਇਹਨਾਂ ਦੇ ਥੱਲੇ ਇਕੱਠੇ ਹੋ ਜਾਓ, ਪੰਥ ਤੇ ਭੀੜਾਂ ਪੈ ਗਈ ਹੈ, ਸਾਰੇ ਇਕੱਠੇ ਹੋ ਜਾਓ ਜੀ।
ਹੂੰ
ਲੇਕਿਨ ਐਤਕੀ ਜਿਹੜਾ ਇਹ ਪਹਿਲੀ ਵਾਰੀ ਹੋਇਆ ਕਿ ਜਥੇਦਾਰਾਂ ਨੇ ਇੱਕ ਜੁਰਤ ਦਿਖਾਈ। ਹੁਣ ਉੱਥੇ ਸ਼੍ਰੋਮਣੀ ਕਮੇਟੀ ਦੀ ਹਾਲਤ ਜਿਹੜੀ ਹੈ ਨਾ, ਪਤਲੀ ਹੋ ਰਹੀ ਹੈ।
ਉਸ ਫੈਸਲੇ ਕਰਕੇ, ਰਿਜ਼ਾਈਨ ਕਰਕੇ।
ਪਤਲੀ ਇਸ ਕਰਕੇ ਹੋ ਰਹੀ ਹੈ, ਪਹਿਲਾਂ ਤਾਂ ਉਹਨਾਂ ਨੇ ਰੈਜ਼ਿਗਨੇਸ਼ਨ ਵਾਲਾ ਫੈਸਲਾ ਦੇ ਦਿੱਤਾ, ਦੂਸਰਾ ਹੁਣ ਜਿਹੜਾ ਉਹਨਾਂ ਨੇ ਹਰਪ੍ਰੀਤ ਸਿੰਘ ਦੇ ਖਿਲਾਫ ਕੀਤਾ,
ਹੂੰ ਹੂੰ
ਉਹਦਾ ਵੀ ਕੌਮ ਦੇ ਉੱਤੇ ਵਿੱਚੋਂ ਤਾਂ ਰਿਐਕਸ਼ਨ ਨੈਗੇਟਿਵ ਆ ਰਿਹਾ।
ਹੂੰ
ਕੌਮ ਦੇ ਵਿੱਚੋਂ ਜਿਹੜਾ ਰਿਐਕਸ਼ਨ ਆ ਰਿਹਾ, ਮਾੜਾ ਆ ਰਿਹਾ, ਉਹਦੇ ਨਾਲ ਉਹ ਡਟ ਕੇ ਸਾਹਮਣੇ ਖਲੋ ਗਏ। ਹੁਣ ਜਥੇਦਾਰ ਅਕਾਲ ਤਖਤ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਉਹਨਾਂ ਨੇ ਵੀ ਕਹਿ ਦਿੱਤਾ ਜੀ ਕਿ ਗਲਤ ਫੈਸਲਾ ਕੀਤਾ, ਜੇ ਉਹਨਾਂ ਨੂੰ ਕੱਢਿਆ ਜਾਏਗਾ ਅਸੀਂ ਵੀ ਛੱਡ ਦਿਆਂਗੇ, ਤੇ ਇਹ ਤਾਂ ਸਿੱਧਾ ਟਕਰਾਅ ਵਾਲਾ ਪੈਦਾ ਹੋ ਗਿਆ।
ਹੂੰ ਹੂੰ
ਇਹ ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ। ਅੱਜ ਤੋਂ ਪਹਿਲਾਂ ਇੱਕ ਹੋਇਆ ਪੂਰਨ ਸਿੰਘ ਵੇਲੇ,
ਹੂੰ
ਲੇਕਿਨ ਪੂਰਨ ਸਿੰਘ ਦੀ ਸਥਿਤੀ ਇਹ ਸੀ ਕਿ ਪੂਰਨ ਸਿੰਘ ਦੇ ਨਾਲ ਕੋਈ ਨਹੀਂ ਸੀ। ਤੁਹਾਨੂੰ ਸ਼ਾਇਦ ਪਤਾ ਕਿ ਨਹੀਂ, ਪੂਰਨ ਸਿੰਘ ਨੇ ਸ਼੍ਰੋਮਣੀ ਕਮੇਟੀ ਪ੍ਰਧਾਨ ਸਮੇਤ ਸਾਰਿਆਂ ਨੂੰ ਪੰਥ ਚੋਂ ਛੇਕਤਾ ਸੀ। ਉਹਨੇ ਆਪਣੇ ਨਾਲ ਦੇ ਜਥੇਦਾਰ ਵੀ ਛੇਕਤੇ ਸੀ, ਪ੍ਰੋਫੈਸਰ ਮਨਜੀਤ ਸਿੰਘ, ਗਿਆਨੀ ਕੇਵਲ ਸਿੰਘ, ਹੋਰ ਜਿੰਨੇ ਜਥੇਦਾਰ ਸਨ ਉਹਨਾਂ ਨੂੰ ਵੀ ਪੰਥ ਚੋਂ ਛੇਕਤਾ।
ਹੂੰ
ਉਹ ਰਹਿ ਇਕੱਲਾ ਗਿਆ ਸੀ ਉੱਥੇ। ਇੱਥੇ ਇਹ ਘੱਟੋ ਘੱਟ ਜਥੇਦਾਰ ਜਿਹੜੇ ਨੇ ਨਾ, ਉਹ ਆਪਸ ਦੇ ਵਿੱਚ ਅਜੇ ਤੱਕ ਇਕੱਠਾ ਨਜ਼ਰ ਆਉਂਦੇ ਪਏ ਨੇ।
ਹੂੰ
ਉਹਨਾਂ ਵਿੱਚ ਸਭ ਤੋਂ ਅਗਰੈਸਿਵ ਜਿਹੜਾ ਚੱਲ ਰਿਹਾ ਸੀ ਉਹ ਹਰਪ੍ਰੀਤ ਸਿੰਘ ਚੱਲ ਰਿਹਾ ਸੀ। ਅਕਾਲੀ ਲੀਡਰਾਂ ਨੂੰ ਇਹ ਹੋ ਗਿਆ ਵੀ ਇਹ ਅਗਰੈਸਿਵ ਹੈ, ਇਹੀ ਸਭ ਕੁਝ ਕਰਾ ਰਿਹਾ ਅਗਰੈਸਿਵ ਹੋ ਕੇ। ਕੁਝ ਉਹਨਾਂ ਨੂੰ ਇਹ ਵੀ ਸੀ ਕਿ ਕਿਉਂਕਿ ਅਸੀਂ ਇਹਨੂੰ ਜਥੇਦਾਰ ਦੇ ਅਹੁਦੇ ਤੋਂ ਹਟਾਇਆ ਅਕਾਲ ਤਖਤ ਦੇ ਐਕਟਿੰਗ ਜਥੇਦਾਰ ਤੋਂ, ਤੇ ਸ਼ਾਇਦ ਇਸ ਕਰਕੇ ਵੀ ਸਾਡੇ ਨਾਲ ਇਹ ਪਹਿਲਾਂ ਵੀ ਉਹਨੂੰ ਉਦੋਂ ਹੀ ਹਟਾਉਣਾ ਚਾਹੁੰਦੇ ਸਨ, ਲੇਕਿਨ ਉਹਦਾ ਅਗਰੈਸਿਵ ਐਟੀਟਿਊਡ ਜਿਹੜਾ ਸੀ ਨਾ, ਇਹਨਾਂ ਨੂੰ ਵੀ ਲੱਗਾ ਵੀ ਜੇ ਅਸੀਂ ਇਹਨੂੰ ਫਾਰਗ ਕਰ ਦਿੱਤਾ ਤੇ ਕੌਮ ਦੇ ਵਿੱਚ ਮਾੜਾ ਮੈਸੇਜ ਜਾਏਗਾ।
ਹੂੰ ਹੂੰ
ਉਸ ਕਰਕੇ ਇਹਨਾਂ ਨੇ ਉਹਨੂੰ ਫਾਰਗ ਕਰਨ ਦੀ ਬਜਾਏ ਦਮਦਮਾ ਸਾਹਿਬ ਦਾ ਜਥੇਦਾਰ ਰਹਿਣ ਦਿੱਤਾ ਵੀ ਤੂੰ ਐਕਟਿੰਗ ਸੀ, ਤੂੰ ਉੱਥੇ ਵਾਪਸ ਚਲਾ ਜਾ, ਅਸੀਂ ਪੱਕਾ ਹੁਣ ਜਿਹੜਾ ਲਗਾ ਲਿਆ।
ਹੂੰ
ਉਹਦੇ ਕਰਕੇ ਇਹਦੀ ਪੋਜੀਸ਼ਨ ਜਿਹੜੀ ਹੈ ਪਹਿਲੇ ਨਾਲੋਂ ਮਜ਼ਬੂਤ ਹੋਈ, ਕਮਜ਼ੋਰ ਨਹੀਂ ਹੋਈ।
ਗਿਆਨੀ ਹਰਪ੍ਰੀਤ ਜੀ।
ਗਿਆਨੀ ਹਰਪ੍ਰੀਤ ਸਿੰਘ ਦੀ ਹਟਾਉਣ ਦੀ ਜ਼ਰੂਰਤ ਨਹੀਂ ਹੋਈ ਨਾ, ਤੇ ਆਪੇ ਮਜ਼ਬੂਤ ਹੋ ਗਈ ਸਥਿਤੀ।
ਹੂੰ ਹੂੰ
ਹੁਣ ਉਹਨੇ ਅਗਰੈਸਿਵ ਹੋ ਕੇ ਸਭ ਕੁਝ ਅੱਗੇ ਹੋ ਕੇ ਕਿਉਂਕਿ ਕੀਤਾ, ਇਹਨਾਂ ਵੇਖਿਆ ਵੀ ਇਹ ਤਾਂ ਸਾਡੇ ਕੋਲ ਗਲਤੀ ਹੋ ਗਈ, ਅਸੀਂ ਉਦੋਂ ਹਟਾਇਆ ਨਹੀਂ ਤੇ ਹੁਣ ਇਹ ਸਾਨੂੰ ਬੜਾ ਮਹਿੰਗਾ ਪੈ ਰਿਹਾ।
ਹੂੰ
ਹੁਣ ਇਹਨਾਂ ਨੇ ਉਹ ਦਾਅ ਖੇਡਿਆ। ਦੇਖੋ, ਮੈਂ ਅੱਜ ਵੀ ਇਸ ਗੱਲ ਨੂੰ ਮਹਿਸੂਸ ਕਰਦਾ ਵੀ ਉਹ ਬੰਦਾ ਆਪੇ ਨਹੀਂ ਆਇਆ, ਬਹੁਤ ਪੁਰਾਣੀ ਗੱਲ ਹੈ।
ਗਿਆਨੀ ਹਰਪ੍ਰੀਤ ਦੇ ਖਿਲਾਫ।
ਹਾਂ, ਯਾਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜਾ ਉਹ ਸਾਂਢੂ ਕਹਿੰਦਾ, ਹੁਣ ਤਾਂ ਸਾਂਢੂ ਹੈ ਨਹੀਂ, ਨੌ ਸਾਲ ਹੋ ਗਏ ਡਾਈਵੋਰਸ ਹੋਇਆ, ਡਾਈਵੋਰਸ ਹੋਇਆ ਨੌ ਸਾਲ ਹੋ ਗਏ।
ਹੂੰ
ਫਿਰ ਉਹਦੀ ਹਰਪ੍ਰੀਤ ਸਿੰਘ ਦੀ ਸੱਸ ਦਾ ਬਿਆਨ ਆ ਗਿਆ, ਉਹ ਹਰਪ੍ਰੀਤ ਸਿੰਘ ਦੇ ਨਾਲ ਖੜੀ ਹੈ, ਉਹ ਕਹਿੰਦੀ ਹੈ ਉਹ ਸ਼ਰਾਬੀ ਵੀ ਹੈ ਤੇ ਉਹਦੇ ਵਿੱਚ ਹੋਰ ਵੀ ਬਹੁਤ ਔਗਣ ਨੇ। ਇਹ ਕਹਿੰਦਾ ਕਿ ਗਿਆਨੀ ਹਰਪ੍ਰੀਤ ਸਿੰਘ ਮੈਨੂੰ ਜੇਲ੍ਹ ਭਿਜਵਾਉਂਦਾ ਰਿਹਾ। ਉਹ ਸੱਸ ਕਹਿੰਦੀ ਹੈ ਵੀ ਇਹ ਆਪਣੇ ਮੰਦ ਕਰਮਾਂ ਕਰਕੇ ਜਾਂਦਾ ਰਿਹਾ, ਸਾਡੀ ਕੁੜੀ ਦੁਖੀ ਸੀ।
ਹੂੰ
ਉਹਦੀ ਸੱਸ ਦਾ ਬਿਆਨ ਬੜਾ ਮਾਇਨੇ ਰੱਖਦਾ ਹੈ। ਉਹ ਅੱਜ ਵੀ ਸੱਸ ਹੈ,
ਹੂੰ
ਉਹ ਜਿਹੜਾ ਅੱਜ ਸਾਂਢੂ ਨਹੀਂ ਹੈ, ਉਹ ਸਾਂਢੂ ਸੀ, ਉਹ ਰਿਸ਼ਤਾ ਖਤਮ ਹੋ ਚੁੱਕਾ ਡਾਈਵੋਰਸ ਹੋਣ ਤੋਂ ਬਾਅਦ।
ਪਰ ਇਹਦੇ 'ਚ ਲੱਗਦਾ ਨਹੀਂ ਵੀ ਇਹ ਵੈਸੇ ਜੀ ਕਿਸ ਹੱਦ ਤੱਕ ਜੇ ਕਹੀਏ ਕਿ ਜਾ ਚੁੱਕਿਆ ਕਿ ਇੱਕ ਪਾਸੇ ਜਿੱਥੇ ਚਲੋ ਫੈਸਲੇ ਨੂੰ ਲੈ ਕੇ ਹੋ ਸਕਦਾ ਨਾਰਾਜ਼ਗੀ ਕਿਸੇ ਨਾਲ ਵੀ, ਲੋਕ ਤਾਂ ਰੱਬ ਨਾਲ ਵੀ ਰੁੱਸੇ ਜਾਂਦੇ ਨੇ ਕਈ ਵਾਰੀ, ਪਰ ਨਾਰਾਜ਼ਗੀਆਂ ਦੇ ਦੌਰ ਦੇ ਵਿੱਚ ਕਿਸੇ ਦੀ ਕਿਰਦਾਰ ਕੁਸ਼ੀ ਇਸ ਤਰ੍ਹਾਂ ਕਦਰ ਹੋਣੀ, ਉਹ ਤਾਂ ਖੁਦ ਹੀ ਹਰਪ੍ਰੀਤ ਹਾਲਾਂਕਿ ਪਹਿਲਾਂ ਵੀ ਜਤਾ ਚੁੱਕੇ ਨੇ ਤੇ ਦੁਬਾਰੇ ਵੀ ਉਹਨਾਂ ਨੇ ਬਿਆਨਾਂ 'ਚ ਜਤਾਇਆ ਵੀ ਆਖਰ ਮੇਰੀ ਜਾਣਬੁੱਝ ਕੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ।
ਦੇਖੋ, ਇਹ ਜੇ ਅਸੀਂ ਬਾਹਰ ਬੈਠੇ ਮਹਿਸੂਸ ਕਰਦੇ ਹਾਂ ਤੇ ਉਹਨੇ ਮਹਿਸੂਸ ਕੀਤਾ ਹੀ ਹੋਏਗਾ ਨੈਚੁਰਲੀ ਕਿ ਮੇਰੀ ਜਾਣ ਕੇ ਗੱਲ ਫਿਰ ਉੱਥੇ ਘੁੰਮ ਘੁੰਮ ਕੇ ਆ ਜਾਂਦੀ ਹੈ। ਜਿਹੜਾ ਟਾਈਮ ਪੀਰੀਅਡ ਹੈ ਬੜਾ ਮਾਇਨੇ ਰੱਖਦਾ।
ਹੂੰ
ਇਹ ਜਿਸ ਵੇਲੇ ਉਹ ਜਥੇਦਾਰ ਅਕਾਲ ਤਖਤ ਬਣਿਆ ਸੀ ਉਸ ਵੇਲੇ ਬੋਲਦਾ, ਜਾਂ ਜਿਸ ਵੇਲੇ ਦਮਦਮਾ ਸਾਹਿਬ ਦਾ ਜਥੇਦਾਰ ਬਣ ਬਣਿਆ ਸੀ ਉਸ ਵੇਲੇ ਬੋਲਦਾ। ਇਹ ਅੱਜ ਹੀ ਕਿਉਂ ਬੋਲਿਆ? ਇਹਦਾ ਮਤਲਬ ਅੱਜ ਬੋਲਿਆ ਨਹੀਂ, ਉਹਨੂੰ ਲੱਭ ਕੇ ਲਿਆਂਦਾ ਗਿਆ, ਬੁਲਾਇਆ ਗਿਆ, ਕਿਸੇ ਦੇ ਸੰਪਰਕ ਦੇ ਵਿੱਚੋਂ ਆਇਆ, ਜਿੱਥੋਂ ਪਤਾ ਲੱਗਾ ਵੀ ਆਹ ਬੰਦਾ ਵਰਤਿਆ ਜਾ ਸਕਦਾ, ਤਾਂ ਉਹਨੂੰ ਵਰਤ ਲਿਆ।
ਪਰ ਖਾਲਸਾ ਜੀ ਦੂਜੇ ਪਾਸੇ ਦੇਖੀਏ ਇਹ ਵੀ ਬਹੁਤ, ਕਿਉਂਕਿ ਹੁਣ ਵੂਮਨ ਕਮਿਸ਼ਨ ਪਹਿਲਾਂ ਤਾਂ ਸੂ ਮੋਟੋ ਲਿਆ, ਖੈਰ ਉਹਨਾਂ ਨੇ ਕੋਈ ਸ਼ਿਕਾਇਤ ਨਹੀਂ ਸੀਗੀ ਗਈ, ਪਰ ਬੀਬੀ ਜਗੀਰ ਕੌਰ ਜਿੱਦੇ ਉੱਦੇ ਆਉਂਦੇ ਨੇ ਉਹਨਾਂ ਨੇ ਕਿਹਾ ਵੀ ਠੀਕ ਹੈ, ਵੀ ਉਹਨਾਂ ਨੇ ਭਾਵੇਂ ਮਹਿਸੂਸ ਕਰ ਲਿਆ, ਪਰ ਕਹਿੰਦੇ ਜਿਹੜੇ ਦੋਸ਼ ਹੋਇਆ ਉਹ ਤਾਂ ਦੋਸ਼ੀ ਹੈ ਹੀ ਹੈ ਤੇ ਸਖਤ ਸਜ਼ਾ ਉਹ ਤਾਂ ਆਪਦੇ ਕਰਨ ਨੂੰ ਕਹਿੰਦੇ ਨੇ ਵੀ ਮਿਲਣੀ ਚਾਹੀਦੀ ਹੈ। ਦੂਜੇ ਪਾਸੇ ਕਮਿਸ਼ਨ ਵੀ ਕਿਤੇ ਨਾ ਕਿਤੇ ਦਿਖ ਰਿਹਾ ਵੀ ਕੋਈ ਨਾ ਕੋਈ ਫੈਸਲਾ ਲਊਗਾ। ਧਾਮੀ ਹੋਰਾਂ ਨੇ ਜੇ ਦੇਖਿਆ ਜਾਵੇ ਉਹ ਉਹਨਾਂ ਨੇ ਆਪਦੀ ਸਫਾਈ ਇਹ ਦਿੱਤੀ ਹੈ ਵੀ ਮੈਂ ਤਣਾਅ ਦੇ ਵਿੱਚ ਸੀਗਾ ਉਸ ਸਮੇਂ ਦੇ ਦੌਰਾਨ। ਹਾਲਾਂਕਿ ਇਸ ਜ਼ਿੰਮੇਵਾਰੀ ਬਹੁਤ ਵੱਡੀ ਆ। ਬੀਬੀ ਜਗੀਰ ਕੌਰ ਨੇ ਵੀ ਇਹੀ ਸਵਾਲ ਚੁੱਕਿਆ ਵੀ ਜਿਹੜੇ ਬੰਦੇ ਕੋਲ ਇੰਨੀ ਵੱਡੀ ਜ਼ਿੰਮੇਵਾਰੀ ਹੈ, ਜੇਕਰ ਉਹ ਤਣਾਅ 'ਚ ਆ ਵੀ ਗਿਆ, ਕਿਉਂਕਿ ਔਖ ਸੌਖ ਆਉਂਦੀ ਰਹਿੰਦੀ ਆ, ਉਹਦੇ ਵਿੱਚ ਇਸ ਤਰ੍ਹਾਂ ਦੇ ਨਾਲ ਬੋਲ ਲੈਣਾ, as a S G P C president ਦੇ ਤੌਰ ਤੇ ਸਰ ਕਿਵੇਂ ਦੇਖਦੇ ਹੋ ਤੁਸੀਂ ਕਿ ਆਖਰ ਇਸ ਤਰ੍ਹਾਂ ਦਾ ਰਵੱਈਆ ਠੀਕ ਹੈ?
ਨਹੀਂ, ਦੇਖੋ, ਮੈਂ ਤੇ ਗੱਲ ਹੀ ਇੱਥੋਂ ਸ਼ੁਰੂ ਕੀਤੀ ਹੈ ਕਿ ਇਹ ਆਪਣੇ ਜੀਵਨ ਦੇ ਵਿੱਚ ਨਿਘਾਰ ਹੈ ਤਾਂ ਹੀ ਇਹੋ ਜਿਹੇ ਬੋਲ ਨਿਕਲਦੇ ਨੇ।
ਹੂੰ
ਲੇਕਿਨ ਇੱਕ ਗੱਲ ਦੇ ਵਿੱਚ ਮੇਰੇ ਵਿਊ ਡਿਫਰੈਂਟ ਨੇ।
ਇਹ ਇੱਕ ਪੋਲੀਟੀਕਲ ਵਿਰੋਧ ਦਾ ਨਤੀਜਾ ਹੈ,
ਜਿਹੜੀ ਆਪਸੀ ਤਨਾਤਨੀ ਚੱਲ ਰਹੀ ਹੈ।
ਜਿਹੜੇ ਆਪਸੀ ਤਨਾਤਨੀ ਚੱਲ ਰਹੀ ਹੈ। ਇਹ ਔਰਤ ਦੇ ਖਿਲਾਫ ਵਾਲਾ ਨਹੀਂ ਹੈ। ਅਗਰ ਬੀਬੀ ਜਗੀਰ ਕੌਰ ਦੀ ਜਗ੍ਹਾ ਦੇ ਉੱਤੇ ਕੋਈ ਮਰਦ ਵੀ ਹੁੰਦਾ, ਜਿਹੜਾ ਪਹਿਲਾਂ ਐਸ ਜੀ ਪੀ ਸੀ ਦਾ ਪ੍ਰਧਾਨ ਰਿਹਾ ਹੁੰਦਾ, ਤੇ ਉਹਦੇ ਇਹੋ ਜਿਹਾ ਵਿਵਾਦ ਚੱਲ ਰਿਹਾ ਹੁੰਦਾ, ਤੇ ਧਾਮੀ ਸਾਹਿਬ ਦੇ ਬੋਲ ਉਹਦੇ ਵਾਸਤੇ ਵੀ ਉਹੋ ਜਿਹੇ ਨਿਕਲਦੇ।
ਹੂੰ
ਜਿਹੜਾ ਇਹਨੂੰ ਇਹ ਟਰਨ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਔਰਤਾਂ ਦਾ ਸਤਿਕਾਰ ਘਟਿਆ, ਮੈਂ ਨਹੀਂ ਸਮਝਦਾ ਵੀ ਔਰਤ ਹੋਣ ਕਰਕੇ ਉਹਨਾਂ ਕਿਹਾ। ਉਹਨਾਂ ਇਸ ਕਰਕੇ ਨਹੀਂ ਕਿਹਾ ਵੀ ਬੀਬੀ ਜਗੀਰ ਕੌਰ ਔਰਤ ਹੈ, ਉਹਨਾਂ ਇਸ ਕਰਕੇ ਕਿਹਾ ਕਿ ਵਿਰੋਧੀ ਧੜੇ ਦੀ ਹੈ, ਇਸ ਵੇਲੇ ਵਿਰੋਧ ਦੇ ਵਿੱਚ ਹੈ।
ਹੂੰ ਪਰ ਅਜਿਹੀਆਂ ਚੀਜ਼ਾਂ ਦਾ ਮੈਸੇਜ ਕੀ ਜਾਂਦਾ ਸਰ, ਜਦੋਂ ਬਾਕੀ ਲੋਕ ਸੁਣ ਰਹੇ ਨੇ, ਇਸ ਸਮੇਂ ਦੇ ਦੌਰਾਨ ਦੇਖ ਰਹੇ ਨੇ, ਆ ਰਹੇ ਨੇ ਜੀ ਉੱਥੇ ਕਮਿਸ਼ਨ ਦੇ ਮੂਹਰੇ ਇੱਕ ਤਰ੍ਹਾਂ ਦੇ ਨਾਲ ਹੀਅਰਿੰਗਾਂ ਹੋ ਰਹੀਆਂ ਨੇਗੀਆਂ, ਤਾਂ ਇਹਦਾ ਮੈਸੇਜ, ਹਾਲਾਂਕਿ ਲੋਕ ਤਾਂ ਉਹਨਾਂ ਕੰਨੀ ਦੇਖਦੇ ਨੇ, ਜੋ ਬੋਲਦੇ ਨੇ ਉਹਨਾਂ ਦੇ ਬੋਲ ਵੀ ਬੜੇ ਮਾਇਨੇ ਰਹਿੰਦੇ ਨੇ।
ਬੋਲ ਮਾਇਨੇ ਰਹਿੰਦੇ ਨੇ, ਔਰ ਦੇਖੋ ਅਸਰ ਤਾਂ ਇਸ ਅਹੁਦੇ ਦੇ ਉੱਤੇ, ਸਿੱਖ ਕੌਮ ਦੇ ਸਤਿਕਾਰ ਦੇ ਉੱਤੇ ਸਾਰੇ ਤੇ ਪੈਂਦਾ। ਜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੂਮਨ ਕਮਿਸ਼ਨ ਅੱਗੇ ਪੇਸ਼ ਹੋਣਾ ਪਵੇ ਤੇ ਸਾਰੀ ਕੌਮ ਦੇ ਉੱਤੇ ਉਹਦਾ ਪ੍ਰਭਾਵ ਪੈਂਦਾ। ਹਾਲਾਂਕਿ ਮੈਂ ਜਿਸ ਤਰ੍ਹਾਂ ਪਹਿਲਾਂ ਗੱਲ ਕਰ ਚੁੱਕਾ ਕਿ ਉਹਨਾਂ ਤੋਂ ਮਾਫੀ ਮੰਗ ਲਈ, ਹਰਪ੍ਰੀਤ ਸਿੰਘ ਨੇ ਤਾਂ ਜਸਟੀਫਾਈ ਕੀਤਾ, ਉਹ ਤਾਂ ਕਹਿੰਦਾ ਵੀ ਇਹ ਤਾਂ ਸਾਡਾ ਸੁਭਾਅ ਹੈ, ਤੇ ਅੰਦਰੋਂ ਤਾਂ ਉਹੀ ਨਿਕਲ ਰਿਹਾ ਜੋ ਤੁਹਾਡੇ ਅੰਦਰ ਪਿਆ।
ਹੂੰ ਬਿਲਕੁਲ, ਕਿਉਂਕਿ ਜੇ ਦੇਖਿਆ ਜਾਵੇ
ਇੱਕ ਗੁਰਬਾਣੀ ਦੇ ਵਿੱਚ ਪ੍ਰਮਾਣ ਦਾ, ਜੋ ਪਾਵੈ ਭਾਂਡੇ ਵਸਤ ਵਿੱਚ ਵਸਤ ਸਾਈ ਨਿਕਲੈ, ਕਿਆ ਕੋ ਕਰੇ ਵਿਚਾਰਾ। ਜਿਹੜੀ ਭਾਂਡੇ 'ਚ ਚੀਜ਼ ਪਾਈ ਹੋਈ ਹੈ ਉਹੀ ਨਿਕਲਣੀ ਹੈ ਉਹ 'ਚੋਂ। ਜੋ ਤੁਹਾਡੇ ਜੀਵਨ ਦੇ ਵਿੱਚ ਹੈ, ਕੁੜੱਤਣ ਹੈ, ਨਫ਼ਰਤ ਹੈ, ਉਹੀ ਨਿਕਲਣੀ ਹੈ।
ਬਿਲਕੁਲ, ਕਿਉਂਕਿ ਆਮ ਤੌਰ ਤੇ ਇਹ ਗੱਲ ਹੁੰਦੀ ਹੈ ਵੀ ਜਿਹੋ ਜਿਹਾ ਇਨਸਾਨ ਹੁੰਦਾ ਕਈ ਵਾਰੀ ਫਿਰ ਬੋਲ ਵੀ ਉਹੋ ਜਿਹੀ ਚੀਜ਼ ਜਾਂਦਾ। ਖੈਰ ਸਮਾਂ ਤੇ ਸਿਚੁਏਸ਼ਨ, ਜਿਵੇਂ ਕਿ ਖਾਲਸਾ ਜੀ ਉਹਨਾਂ ਨੇ ਕਿਹਾ ਵੀ ਸਿਆਸੀ ਤੌਰ ਦੇ ਉੱਤੇ ਜਾਂ ਫਿਰ ਕਹੀਏ ਕਿ ਜਦੋਂ ਕੋਈ ਵਿਰੋਧੀ ਹੁੰਦਾ ਉਹਨੂੰ ਲੈ ਕੇ ਲਿਹਾਜ਼ੇ 'ਚੋਂ ਜੇਕਰ ਕੋਈ ਹੋਰ ਵੀ ਹੁੰਦਾ ਤਾਂ ਸ਼ਾਇਦ ਉਸੇ ਤਰ੍ਹਾਂ ਦੇ ਨਾਲ ਉਹਨਾਂ ਦੇ ਤਲਖ ਸੁਭਾਅ ਜਾਂ ਤਲਖ ਗੱਲਾਂ ਰਹਿੰਦੀਆਂ। ਪਰ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਫੈਸਲੇ ਨੂੰ ਲੈ ਕੇ ਜ਼ਰੂਰ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਵਿਚਾਰ ਕਿੰਤੂ ਪਰੰਤੂ, ਇਸੇ ਕਰਕੇ ਕਹਿੰਦੇ ਉਹਨਾਂ ਤੇ ਇਹ ਐਕਸ਼ਨ ਲਿਆ ਗਿਆ, ਕਿਉਂਕਿ ਜਿਹੜਾ ਐਕਸ਼ਨ ਪਹਿਲਾਂ ਲਿਆ ਜਾਣਾ ਚਾਹੀਦਾ ਸੀ ਜਾਂ ਕਹੀਏ ਕਿ ਉਹਨਾਂ ਨੇ ਸੋਚਦੇ ਸੀ ਯਾਨੀ ਕਿ ਉਹ ਤਾਂ ਉਹ ਜਦੋਂ ਹੁਣ ਇਸ ਕਰਕੇ ਲੈਣਾ ਪਿਆ ਕਿਉਂਕਿ ਅੱਗੇ ਉਹਨਾਂ ਨੇ ਦੇਖਿਆ ਵੀ ਇਹ ਸਾਨੂੰ ਭਵਿੱਖ ਦੇ ਵਿੱਚ ਵੀ ਕਿਤੇ ਨਾ ਕਿਤੇ ਖਰਾਬ ਕਰੂਗਾ ਜਾਂ ਕਹੀਏ ਕਿ ਉਹਨਾਂ ਦੇ ਸਖਤ ਰਵੱਈਆ ਜਿਹੜਾ ਉਹਨਾਂ ਤੇ ਭਾਰੂ ਪਊਗਾ। ਹੁਣ ਚਰਚਾ ਇੱਕ ਵਾਰੀ ਫੇਰ ਤੋਂ ਖੜੀ ਹੋ ਗਈ, ਤਾਂ ਸਵਾਲ ਇਹ ਹੈ ਕਿ ਜਦੋਂ ਤੱਕਰ ਤੁਸੀਂ ਪੁਰਾਣੀਆਂ ਚੀਜ਼ਾਂ ਨੂੰ ਨਿਪਟਾਉਣ ਚ ਰਹੇ ਹੋ ਤੇ ਨਵੀਆਂ ਚੀਜ਼ਾਂ ਖੜੀਆਂ ਹੋ ਜਾਣ, ਉਹਨਾਂ ਦੇ ਵਿੱਚ ਫਿਰ ਮਸਲਾ ਉਰੇ ਇਹ ਆਮ ਜ਼ਿੰਦਗੀ ਦਾ ਨਹੀਂ ਬਲਕਿ ਇਹ ਪੰਥ ਕੌਮ ਦਾ, ਤਾਂ ਲੋਕਾਂ ਦੇ ਮਨ ਦੇ ਵਿੱਚ ਕੀ ਵਿਚਾਰ ਜਾਂਦਾ, ਤੁਸੀਂ ਵੀ ਆਪਦੇ ਵਿਚਾਰ ਸਾਂਝੇ ਕਰਿਓ, ਕਿਉਂਕਿ ਲਗਾਤਾਰ ਜਦੋਂ ਦੇਖੀਏ ਤਾਂ ਇਸ ਮਸਲੇ ਨੂੰ ਲੈ ਕੇ ਚਰਚਾ ਇੱਕ ਵਾਰੀ ਫੇਰ ਤੋਂ ਖੜੀ ਹੋਈ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮੀਤ ਸਿੰਘ, ਰੋਜ਼ਾਨਾ ਸਪੋਕਸਮੈਨ ਟੀਵੀ, ਚੰਡੀਗੜ੍ਹ।